ਕੀ ਤੁਸੀਂ ਵੀ ਇਹੋ ਜਿਹਾ ਗਲੋ ਚਾਹੁੰਦੇ ਹੋ ਕਿ ਤੁਹਾਡੇ ਫੇਸ 'ਤੇ ਫੇਸ਼ੀਅਲ ਜਿੰਨਾ ਦਾ ਗਲੋ ਆਏ ਅਤੇ ਕਿਤੇ ਵੀ ਫੰਕਸ਼ਨ ਵਗੈਰਾ, ਵਿਆਹ ਵਗੈਰਾ 'ਚ ਜਾਣ ਤੋਂ ਪਹਿਲੇ ਤੁਹਾਡਾ ਫੇਸ ਹੈ ਜਿਹੜਾ ਉਹ ਬਿਲਕੁਲ ਕਲੀਅਰ, ਸਮੂਥ ਅਤੇ ਆਪਣਾ ਗਲੋਇੰਗ ਲੱਗੇ? ਅਤੇ ਅੱਜ ਮੈਂ ਤੁਹਾਨੂੰ ਦੱਸੂੰਗੀ face pack, ਅਤੇ ਕਿਤੇ ਵੀ ਫੰਕਸ਼ਨ ਦੇ ਵਿੱਚ ਜਾਣ ਤੋਂ ਪਹਿਲੇ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋ। ਬਹੁਤ ਹੀ ਵਧੀਆ face pack ਆ। ਅਤੇ ਚਲੋ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਅਸੀਂ ਇਹਦੇ 'ਚ ਪਾਵਾਂਗੇ ਇੱਕ ਚਮਚ ਬੇਸਨ ਦਾ। ਆਪਣੇ ਫੇਸ ਦੇ ਅਕੋਰਡਿੰਗ ਪਾਉਣਾ, ਜਿੰਨਾ ਅਪਲਾਈ ਕਰ ਸਕਦੇ ਆ ਉਨਾ। ਇੱਕ ਚਮਚ ਲਿਆ। ਬੇਸਨ ਕਿਆ ਹੈ, ਚਿਹਰੇ ਦੀ ਟੈਨਿੰਗ ਨੂੰ ਦੂਰ ਕਰਦਾ ਹੈ, ਪਿੰਪਲ ਤੋਂ ਰਾਹਤ ਮਿਲਦੀ ਆ ਅਤੇ ਇਹਨੂੰ ਲਗਾਉਣ ਦੇ ਨਾਲ ਗਲੋ ਵੀ ਆਉਂਦਾ ਫੇਸ 'ਤੇ, ਤਵਚਾ 'ਚ ਕਸਾਵ ਵੀ ਆਉਂਦਾ ਅਤੇ ਇਹਦੇ ਨਾਲ ਝੁਰੜੀਆਂ ਜਿਹੜੀਆਂ ਉਹ ਦੂਰ ਹੁੰਦੀਆਂ ਅਤੇ ਨਵੀਂ ਜਿਹੜੀ ਉਹ ਆਪਣੀ ਲੋਟ ਆਉਂਦੀ ਆ ਜਿਹੜੀ ਚਿਹਰੇ 'ਤੇ ਆ, ਅਤੇ ਬਹੁਤ ਵਧੀਆ ਇਹ ਹੁੰਦਾ। ਅਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਆਪਾਂ ਇਹਦੇ 'ਚ ਹਲਦੀ ਪਾਈ ਆ। ਹਲਦੀ ਦੇ ਨਾਲ ਦਾਗ ਧੱਬੇ ਦੂਰ ਹੁੰਦੇ ਆ ਅਤੇ ਕਾਲੇ ਘੇਰੇ ਹੁੰਦੇ ਆ ਜਿਹੜੇ ਉਹ ਵੀ ਆਪਣਾ ਦੂਰ ਹੁੰਦੇ ਆ, ਇਹਦੇ ਨਾਲ ਚਿਹਰਾ ਨਿਖਰਦਾ ਅਤੇ ਹਲਦੀ ਦੀ ਵਰਤੋਂ ਦੇ ਨਾਲ ਮੁਹਾਸੇ ਦੂਰ ਹੁੰਦੇ ਆ। ਫਿਰ ਮੈਂ ਇਹਦੇ 'ਚ ਇੱਕ ਚਮਚ ਦਹੀਂ ਦਾ ਪਾਇਆ। ਦਹੀਂ ਹੈ ਜਿਹੜੀ ਉਹ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਇਹਦੇ ਵਿੱਚ protein, calcium, vitamin A, zinc ਜੈਸੇ ਜਿਹੜੇ ਪੌਸ਼ਟਿਕ ਤੱਤ ਹੁੰਦੇ ਆ, ਉਹਦੇ ਨਾਲ ਇਹ ਤਿਆਰ ਕੀਤਾ ਜਾਂਦਾ ਹੈ। ਜਿਹੜਾ face pack ਹੈ, ਚਮੜੀ ਦੀ ਸਮੱਸਿਆਵਾਂ ਤੋਂ ਛੁਟਕਾਰਾ ਪਾਉਣ ਲਈ ਸਹਾਇਕ ਹੁੰਦਾ ਹੈ ਅਤੇ ਦਹੀਂ ਬਹੁਤ ਹੀ ਜ਼ਿਆਦਾ ਫਾਇਦਾ। ਤੁਸੀਂ ਇਹਦੇ 'ਚ ਆਪਣਾ ਨਿੰਬੂ ਵੀ ਐਡ ਕਰ ਸਕਦੇ ਹੋ, ਸ਼ਹਿਦ ਐਡ ਕਰ ਸਕਦੇ ਹੋ, ਬਟ ਮੈਂ ਇਹ ਤਿੰਨੇ ਚੀਜ਼ਾਂ ਯੂਜ਼ ਕਰਦੀ ਹਾਂ ਅਤੇ ਜਦੋਂ ਵੀ ਕਿਤੇ ਜਾਣਾ ਹੋਏ face pack ਮੈਂ ਯੂਜ਼ ਕਰਦੀ ਹਾਂ ਫੇ ਫੇਸ ਦੇ ਉੱਤੇ ਅਤੇ ਇਨਸਟੈਂਟ ਗਲੋ ਆਉਂਦਾ ਹੈ ਅਤੇ ਬਹੁਤ ਹੀ ਵਧੀਆ। ਇਹ ਕੋਈ ਸਾਈਡ ਇਫੈਕਟ ਨਹੀਂ ਹੈ, ਕੋਈ ਕੁਛ ਨਹੀਂ ਹੈਗਾ। ਅਤੇ ਮੈਨੂੰ ਮੈਂ ਕੁਆਰੇ ਹੁੰਦੇ ਤੋਂ ਇਹ face pack ਹੈ ਜਿਹੜਾ ਯੂਜ਼ ਕਰ ਰਹੀ ਹਾਂ ਅਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹੈ ਕੁਛ ਵੀ। ਆਪਣਾ ਕੋਈ ਵੀ ਸਕਿਨ ਜਿਵੇਂ ਡਰਾਈ ਹੋਏ, ਓਇਲੀ ਹੋਏ, ਇਹ ਲਗਾ ਸਕਦੇ ਹਾਂ। ਅਤੇ ਲੈਮਨ ਵਗੈਰਾ ਮੈਂ ਇਹਦੇ 'ਚ ਯੂਜ਼ ਨਹੀਂ ਕਰਦੀ ਕਿਉਂਕਿ ਉਹਦੇ ਨਾਲ ਮੈਨੂੰ ਸੈਂਸਟਿਵ ਸਕਿਨ ਹੈ ਅਤੇ ਉਹਦੇ ਨਾਲ ਮੇਰੇ ਫੇਸ 'ਤੇ ਪਿੰਪਲਸ ਆ ਜਾਂਦੇ ਆ। ਇਸ ਲਈ ਮੈਂ ਇਹ ਤਿੰਨੇ ਚੀਜ਼ਾਂ ਕਰਦੀ ਹਾਂ ਯੂਜ਼ ਅਤੇ ਕਿਤੇ ਵੀ ਜਾਣ ਤੋਂ ਪਹਿਲੇ, ਅਤੇ ਸੱਚੀ ਨੂੰ ਬਹੁਤ ਵਧੀਆ ਗਲੋ ਆਉਂਦਾ ਹੈ। ਇਹ ਫਸਟ ਪੈਕ ਹੈ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ। ਸੈਕਿੰਡ ਪੈਕ ਮੈਂ ਤੁਹਾਨੂੰ ਦੱਸੂੰਗੀ, ਉਹਦੇ 'ਚ ਆਪਾਂ ਕੌਫੀ ਐਡ ਕਰ ਸਕਦੇ ਹਾਂ। ਉਹਦੇ ਨਾਲ ਵੀ ਫੇਸ 'ਤੇ ਇੰਨਾ ਵਧੀਆ ਗਲੋ ਆਉਂਦਾ ਹੈ ਕਿ ਆਪਾਂ ਪਾਰਲਰ ਜਾਣ ਦੀ ਲੋੜ ਨਹੀਂ ਪੈਂਦੀ। ਕੋਈ ਵੀ ਇੰਸਟੈਂਟ ਫੰਕਸ਼ਨ ਆ ਜੇ ਅਤੇ ਪਤਾ ਨਹੀਂ ਲੱਗੇ ਕਿ ਫੰਕਸ਼ਨ ਹੈਗਾ ਅਤੇ ਆਪਾਂ ਨੂੰ ਨਹੀਂ ਹੈ ਟਾਈਮ ਪਾਰਲਰ ਜਾਣ ਦੇ ਲਈ, ਅਤੇ ਆਪਾਂ ਇਹ ਵਾਲਾ ਜਿਹੜਾ face pack ਆ ਘਰੇ ਤਿਆਰ ਕਰਕੇ ਫੰਕਸ਼ਨ ਦੇ ਵਿੱਚ ਜਾ ਸਕਦੇ ਹਾਂ, ਅਟੈਂਡ ਕਰ ਸਕਦੇ ਹਾਂ ਅਤੇ ਸੱਚੀ ਨੂੰ ਇੰਨਾ ਵਧੀਆ ਗਲੋ ਆਉਂਦਾ, ਚਿਹਰਾ ਬਿਲਕੁਲ ਨਿਖਰ ਜਾਂਦਾ, ਸਮੂਥ ਹੋ ਜਾਂਦਾ। ਹੁਣ ਮੈਂ ਇਹ ਪੈਕ ਹੈ ਜਿਹੜਾ ਟਰਾਈ ਲੱਗੀ ਹੋਈ ਆਪਣੇ ਫੇਸ 'ਤੇ ਲਗਾਉਣ ਲੱਗੀ ਹੋਈ ਹਾਂ ਅਤੇ ਆਪਾਂ ਐਵੇਂ ਉੱਪਰ ਦੀ ਡਾਇਰੈਕਸ਼ਨ ਦੇ ਵਿੱਚ ਇਹਨੂੰ ਕਰਨਾ ਹੈ ਅਤੇ ਸੁੱਕ ਪੰਦਰਾਂ ਦਸ ਪੰਦਰਾਂ ਮਿੰਟ ਲੱਗਦੇ ਆ ਇਹਨੂੰ ਸੁੱਕਣ ਦੇ ਵਿੱਚ। ਅਤੇ ਜਦੋਂ ਸੁੱਕ ਜਾਵੇ ਤਾਂ ਇਹਦੇ 'ਚ ਕਿਆ ਇਹਦੇ 'ਚ ਆਪਣੇ ਬੋਲਣਾ ਨਹੀਂ ਹੁੰਦਾ ਹੈਗਾ ਬਿਲਕੁਲ। ਜੇ ਆਪਾਂ ਬੋਲਾਂਗੇ ਤਾਂ ਇਹਦੇ 'ਚ ਨਾਲ ਕਿਆ ਹੈ, ਝੁਰੜੀਆਂ ਜਿਹੜੀਆਂ ਉਹ ਪੈ ਜਾਂਦੀਆਂ ਨੇ ਅਤੇ ਜਿਹੜੀ ਸਕਿੰਨ ਆ ਉਹ ਖਿੱਚਦੀ ਆ, ਅਤੇ ਉਹਦੇ ਕਰਕੇ ਆਪਾਂ ਆਪਣਾ ਦੋ ਮਿੰਟ, ਦਸ ਕੁ ਮਿੰਟ ਆਪਣਾ ਇਹਦੇ 'ਚ ਜਿਹੜਾ ਫੇ ਮੂੰਹ ਆਪਣਾ ਬੰਦ ਰੱਖਣਾ ਅਤੇ ਉਸ ਤੋਂ ਬਾਅਦ ਫੇਸ ਦਾ ਗਲੋ ਦੇਖਿਓ ਤੁਸੀਂ, ਬਹੁਤ ਵਧੀਆ ਫੇਸ ਦਾ ਗਲੋ ਆਊਗਾ ਅਤੇ ਬਹੁਤ ਵਧੀਆ ਇਹ face pack ਹੈਗਾ। ਅਤੇ ਉਹ ਵੈਸੇ ਵੀ ਆਪਾਂ ਹਲਦੀ ਆ ਜਿਹੜੀ ਉਹ ਯੂਜ਼ ਕਰਦੇ ਹਾਂ, ਮੁਹਾਸੇ ਵਗੈਰਾ ਦੂਰ ਹੁੰਦੇ ਆ, ਬਟਨਾਂ ਵਗੈਰਾ ਦੇ ਵਿੱਚ ਵੀ ਯੂਜ਼ ਕਰਦੇ ਹਾਂ।
ਤੇ ਇਨਸਟੈਂਟ ਗਲੋ ਦੇ ਲਈ ਵੀ ਇਹਨੂੰ ਯੂਜ਼ ਕਰਦੇ ਹਾਂ। ਤੇ ਮੈਂ ਪੂਰੇ ਫੇਸ ਤੇ ਇਹ ਅਪਲਾਈ ਕਰ ਲਿਆ। ਤੇ ਕੀ ਹੁੰਦਾ ਅਗਰ ਕਿਚਨ ਦੇ ਵਿੱਚ ਕੰਮ ਕਰਦੀ ਕਰਦੀ ਮੈਂ ਇਹ face pack ਬਣਾ ਲੈਂਦੀ ਆ ਤੇ ਨਾਲ ਦੀ ਨਾਲ ਆਪਣਾ ਘਰ ਦਾ ਕੰਮ ਕਰਦੀ ਰਹਿੰਦੀ ਆ, ਫਿਰ ਕਿਚਨ ਦੇ ਵਿੱਚ ਜਿਵੇਂ ਸਬਜ਼ੀ ਵਗੈਰਾ ਬਣਾ ਰਹੀ ਹਾਂ ਤੇ ਕੰਮ ਕਰਦੀ ਰਹਿੰਦੀ ਆ ਤੇ ਨਾਲ ਹੀ ਆਪਣਾ face pack ਆ ਜਿਹੜਾ ਉਹ ਲਗਾ ਲੈਂਦੀ ਆ। ਇਹਨੂੰ ਆਪਾਂ ਹਫਤੇ ਦੇ ਵਿੱਚ ਦੋ ਤੋਂ ਤਿੰਨ ਵਾਰੀ ਲਗਾ ਸਕਦੇ ਹਾਂ, ਕੋਈ ਵੀ ਇਹਦਾ ਸਾਈਡ ਇਫੈਕਟ ਨਹੀਂ ਆ, ਬਹੁਤ ਵਧੀਆ ਗਲੋ ਆਏਗਾ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਤੇ ਮੈਂ ਵੀ ਲਗਾਉਂਦੀ ਹਾਂ, ਮੰਮੀ ਦੇ ਵੀ ਲਗਾਉਂਦੀ ਆ ਤੇ ਅਸੀਂ ਲਗਾਉਂਦੇ ਹੁੰਦੇ ਹਾਂ। ਤੇ ਮੈਨੂੰ ਜਦੋਂ ਵੀ ਟਾਈਮ ਮਿਲ ਜੇ ਤਾਂ ਹਫਤੇ ਦੇ ਦੋ ਜਾਂ ਤਿੰਨ ਵਾਰੀ ਮੈਂ ਇਹਨੂੰ ਅਪਲਾਈ ਜ਼ਰੂਰ ਕਰਦੀ ਹਾਂ ਫੇਸ 'ਤੇ। ਜਿਹੜੇ ਦਾਗ ਧੱਬੇ ਹੁੰਦੇ ਆ ਉਹ ਵੀ ਦੂਰ ਹੋ ਜਾਂਦੇ ਆ, ਮੁਹਾਸੇ ਦੂਰ ਹੋ ਜਾਂਦੇ ਆ, ਝੁਰੜੀਆਂ ਦੂਰ ਹੁੰਦੀਆਂ ਤੇ ਸਕਿਨ ਹੈ ਜਿਹੜੀ ਉਹ ਬਹੁਤ ਵਧੀਆ ਗਲੋਇੰਗ ਕਰਦੀ ਆ ਤੇ ਸ਼ਾਈਨ ਕਰਦੀ ਆ ਤੇ ਸੋਫਟ ਹੋ ਜਾਂਦੀ ਆ ਬਿਲਕੁਲ। ਇਹਨੂੰ ਲਗਾ ਲਗਾਉਣ ਤੋਂ ਬਾਅਦ ਇਹਦੇ ਜਿਹਾ ਵਧੀਆ ਨਿਖਾਰ ਆਉਂਦਾ ਹੈ ਨਾ ਤੇ ਬਹੁਤ ਵਧੀਆ ਮਤਲਬ ਕਿ ਸਕਿਨ ਹੋ ਜਾਂਦੀ ਆ ਆਪਣੀ। ਮੈਂ ਤਾਂ ਜ਼ਰੂਰ ਟਰਾਈ ਕਰਦੀ ਆ ਇਹ, ਤੁਸੀਂ ਵੀ ਕਰਕੇ ਦੇਖਿਓ ਇਹ। ਤੇ ਫੇਸ਼ੀਅਲ ਕਰਾਉਣ ਦੀ ਬਿਲਕੁਲ ਵੀ ਤੁਹਾਨੂੰ ਨੀਡ ਨਹੀਂ ਹੋਊਗੀ ਤੇ ਆਪਣਾ ਬਹੁਤ ਵਧੀਆ ਬਹੁਤ ਵਧੀਆ face pack ਹੈਗਾ ਇਹ ਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਹੁਣ ਪੰਦਰਾਂ ਮਿੰਟ ਦਾ ਇਹਦੇ ਨੂੰ ਮੈਂ ਦਊਂਗੀ ਵੀ ਪੰਦਰਾਂ ਮਿੰਟ ਦੇ ਬਾਅਦ ਇਹ ਮੈਂ ਧੋ ਲੂੰਗੀ ਇਹਨੂੰ ਪਾਣੀ ਦੇ ਨਾਲ। ਤੇ ਦੇਖੋ ਪੂਰੇ ਫੇਸ ਤੇ ਮੈਂ ਇਹਨੂੰ ਅਪਲਾਈ ਕਰ ਲਿਆ ਤੇ ਬਿਲਕੁਲ ਹੁਣ ਬੁੱਲਣਾ ਨਹੀਂ ਹੈਗਾ। ਤੇ face pack ਲਗਾਉਣ ਤੋਂ ਬਾਅਦ ਤੇ ਪੂਰੇ ਫੇਸ ਤੇ ਮੈਂ ਇਹਨੂੰ ਅਪਲਾਈ ਕਰ ਲਿਆ। ਤੇ ਤੁਸੀਂ ਆਪਣੇ ਬਾਜੂ ਤੇ ਵੀ ਲਗਾ ਸਕਦੇ ਹੋ, ਗਰਦਨ ਤੇ ਲਗਾ ਸਕਦੇ ਹੋ, ਜਿਹਦੇ ਵੀ ਤੁਹਾਨੂੰ ਟੈਨਿੰਗ ਲੱਗੇ ਨਾ, ਇਹ ਟੈਨਿੰਗ ਨੂੰ ਰਿਮੂਵ ਕਰ ਦਿੰਦਾ ਹੈ ਤੇ ਆਪਣੀ ਜਿਹੜੀ ਸਕਿਨ ਹੈ ਉਹ ਬਿਲਕੁਲ ਨਿਖਰ ਜਾਂਦੀ ਆ ਤੇ ਬਹੁਤ ਵਧੀਆ। ਫੇਰ ਵੈਸੇ ਵੀ ਬੇਸਨ ਲਗਾਓ ਤੇ ਬਹੁਤ ਵਧੀਆ ਨਿਖਾਰ ਆਉਂਦਾ। ਤੇ ਪੰਦਰਾਂ ਮਿੰਟ ਦੇ ਬਾਅਦ ਜਦੋਂ ਅਸੀਂ ਧੋਵਾਂਗੇ ਫੇਸ ਤਾਂ ਤੁਸੀਂ ਦੇਖੋਗੇ ਇਹ ਫੇਸ ਕਿੰਨਾ ਸਮੂਥ ਜ਼ਿਆਦਾ ਹੋ ਗਿਆ ਹੈ, ਫੇਅਰ ਹੋ ਗਈ ਆ ਸਕਿਨ ਤੇ ਗਲੋ ਹੋਆ ਇੰਨਾ ਜ਼ਿਆਦਾ ਆ ਰਿਹਾ, ਕਿਉਂਕਿ ਮੈਂ ਧੋਣ ਤੋਂ ਬਾਅਦ ਹੀ ਤੁਹਾਨੂੰ ਦਿਖਾ ਰਹੀ ਆ। ਕੋਈ ਇਹਦੇ 'ਚ ਹਾਲੇ ਮੈਂ ਕਰੀਮ ਵਗੈਰਾ ਕੁਛ ਨਹੀਂ ਲਗਾਈ, ਲੋਸ਼ਨ ਨਹੀਂ ਲਗਾਇਆ, ਕੁਛ ਨਹੀਂ ਲਗਾਇਆ ਹੈਗਾ। ਤੇ ਦੇਖੋ ਤੁਸੀਂ ਸਕਿਨ ਆਪਣੀ ਕਿੰਨੀ ਜ਼ਿਆਦਾ ਵਧੀਆ ਹੋ ਗਈ ਆ। ਤੇ ਹੁਣ ਆਪਾਂ ਕਿਸੇ ਵੀ ਆਪਣਾ ਵਿਆਹ 'ਚ ਜਾ ਸਕਦੇ ਆ, ਫੰਕਸ਼ਨ ਦੇ ਵਿੱਚ, ਤੇ ਕੋਈ ਵੀ ਮੇਕਅਪ ਵਗੈਰਾ ਆਪਣਾ ਅਪਲਾਈ ਕਰ ਸਕਦੇ ਆ ਤੇ ਬਹੁਤ ਵਧੀਆ ਗਲੋ ਆਉਂਦਾ, ਇਹ ਇਨਸਟੈਂਟ ਗਲੋ ਇਹਦੇ 'ਚ ਆਉਂਦਾ। ਤੇ ਇਹ face pack ਹੈ ਜਿਹੜਾ ਬਹੁਤ ਹੀ ਵਧੀਆ, ਤੁਸੀਂ ਟਰਾਈ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਮੇਰੀਆਂ ਵੀਡੀਓ ਜਿਹੜੀ ਆ ਉਹ ਤੁਹਾਨੂੰ ਮਿਲ ਜਾ ਸਕਣ। ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਵੀਡੀਓ ਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ।